1, 2, 3,
ਬਈ ਚੱਲਦੀ ਜੋਗ ਤੇ ਨਾ ਕੋਈ ਵੀ ਹਲਚਲ ਕਰਿਓ।
4, 5,
ਜਸਵਿੰਦਰ ਸਿੰਘ ਜੀ ਸੋਹਲ ਖੜਕੂ ਭਾਜੀ, ਉਹਨਾਂ ਵੱਲੋਂ 100 ਰੁਪਇਆ ਸਪੈਸ਼ਲ ਪ੍ਰਾਈਜ਼ ਜੋੜੀ ਲਈ ਵੀ ਆ ਗਿਆ, ਧੰਨਵਾਦ।
6, 7,
ਵੈਟਰਨਰੀ ਡਾਕਟਰ ਗੁਲਜ਼ਾਰ ਸਿੰਘ ਜੀ, ਉਹਨਾਂ ਵੱਲੋਂ ਵੀ 100 ਰੁਪਇਆ ਸਪੈਸ਼ਲ ਪ੍ਰਾਈਜ਼ ਜੋੜੀ ਲਈ ਆ ਗਿਆ, ਤਹਿ ਦਿਲੋਂ ਧੰਨਵਾਦ।
8,
ਨਾ ਵੀ ਨਾ, ਖਿਆਲ ਨਾਲ, ਪਿਆਰ ਨਾਲ,
ਗੁਰਵਿੰਦਰ ਸਿੰਘ ਜੀ ਸੋਹਲ, ਗੁਰਿੰਦਰ ਸਿੰਘ ਸੋਹਲ ਅੱਟਾ, ਉਹਨਾਂ ਵੱਲੋਂ ਵੀ 100 ਰੁਪਇਆ ਸਪੈਸ਼ਲ ਪ੍ਰਾਈਜ਼ ਜੋੜੀ ਲਈ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
9, 10,
ਪਿਆਰ ਨਾਲ ਵੀ ਮੋਤਿਆ।
11, 12,
ਅਰਸ਼ਵੀਰ ਸਿੰਘ ਜੀ ਸੋਹਲ, ਉਹਨਾਂ ਵੱਲੋਂ ਵੀ 100 ਰੁਪਇਆ ਸਪੈਸ਼ਲ ਪ੍ਰਾਈਜ਼ ਜੋੜੀ ਲਈ ਆ ਗਿਆ, ਤਹਿ ਦਿਲੋਂ ਧੰਨਵਾਦ।
13,
ਬਈ ਕੁਲਦੀਪ ਸਿੰਘ ਜੀ ਇਕਬਾਲ ਇੰਗਲੈਂਡ ਵਾਸੀ,
ਨਾ ਵੀ ਨਾ।
14,
ਰਣਜੀਤ ਸਿੰਘ USA ਤੇਜਿੰਦਰ ਸਿੰਘ ਬਾਈਆ USA,
14.25 ਗੇੜੇ ਜੀ 1 ਮਿੰਟ ਦੇ।
15,
ਇਹਨਾਂ ਵੱਲੋਂ 200 ਰੁਪਇਆ ਸਪੈਸ਼ਲ ਪ੍ਰਾਈਜ਼ ਜੋੜੀ ਲਈ ਆਇਆ, ਤਹਿ ਦਿਲੋਂ ਧੰਨਵਾਦ।
16,
ਇਹ ਜੋਗ ਚੱਲਦੀ ਹੈ ਜੀ ਨਰਿੰਦਰ ਸਿੰਘ ਸ਼ੇਰਪੁਰ, ਮੁਖਤਿਆਰ ਸਿੰਘ ਸ਼ੇਰਪੁਰ ਦੇ।
ਵਾਹ ਜੀ।
17,
ਆਪ ਹੀ ਮੁਖਤਿਆਰ ਹਕਾਵਾ ਇਸ ਜੋਗ ਦਾ।
ਬਈ ਗੁਰਵੀਰ ਸਿੰਘ ਜੀ ਸੋਹਲ ਇਟਲੀ ਨਿਵਾਸੀ ਸੁਪੁੱਤਰ ਸੁਖਰਾਜ ਸਿੰਘ ਜੀ ਸੋਹਲ, ਕਿਉਂਕਿ ਸੁਖਰਾਜ
ਨਾ ਵੀ ਨਾ, ਉਹ ਛੱਡ ਕੇ।
19,
ਸਿੰਘ ਜੀ ਸੋਹਲ ਦੇ ਨਾਨਕਿਆਂ ਦੀ ਜੋੜੀ ਆ, ਇਸ ਕਰਕੇ 500 ਰੁਪਇਆ ਸਪੈਸ਼ਲ ਪ੍ਰਾਈਜ਼ ਆਇਆ, ਤਹਿ ਦਿਲੋਂ ਧੰਨਵਾਦ।
20,
ਨਾ ਵੀ ਨਾ ਮੋਤਿਆ, ਨਾ ਬਈ,
21,
ਦਰਬਾਰਾ ਸਿੰਘ ਜੀ ਸੰਧੂ ਇੰਗਲੈਂਡ ਵਾਸੀ, ਉਹਨਾਂ ਵੱਲੋਂ ਵੀ 100 ਰੁਪਇਆ ਸਪੈਸ਼ਲ ਪ੍ਰਾਈਜ਼ ਆ ਗਿਆ,
ਖਿਆਲ ਦੇ ਨਾਲ ਹੀ।
22,
ਤਹਿ ਦਿਲੋਂ ਧੰਨਵਾਦ। ਗੁਰਵਿੰਦਰ ਸਿੰਘ ਜੀ USA, ਇਹ ਸੁਪੁੱਤਰ ਰਛਪਾਲ ਸਿੰਘ ਜੀ ਰਿਟਾਇਰਡ ਸੀਆਈਡੀ ਇੰਸਪੈਕਟਰ, ਉਹਨਾਂ ਵੱਲੋਂ ਵੀ 100 ਰੁਪਇਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
23, 24,
ਜਸਵਿੰਦਰ ਸਿੰਘ ਜੀ ਸੋਹਲ ਨੰਬਰਦਾਰ ਸਾਹਿਬ, ਉਹਨਾਂ ਵੱਲੋਂ ਵੀ 100 ਰੁਪਇਆ ਸਪੈਸ਼ਲ
25,
ਨਾ ਵੀ ਨਾ, ਕੰਮ ਨਹੀਂ।
ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
26,
ਸਵਰਗਵਾਸੀ ਮੋਹਨ ਸਿੰਘ ਜੀ ਜੈਲਦਾਰ, ਉਹਨਾਂ ਦੇ ਪਰਿਵਾਰ ਵੱਲੋਂ ਵੀ 100 ਰੁਪਇਆ ਸਪੈਸ਼ਲ ਪ੍ਰਾਈਜ਼
27,
27.25 ਗੇੜੇ 2 ਮਿੰਟ।
ਸਾਡੇ ਪੌਰੀ ਚਾਚੇ ਰਾਹੀਂ ਆ ਗਿਆ, ਤਹਿ ਦਿਲੋਂ ਧੰਨਵਾਦ।
28,
ਨਾ ਬਹੁਤਾ ਨਾ ਬਈ, ਚੱਕਲਾ ਪ੍ਰੈਣ।
29,
ਜੋਨਾ ਮੱਲੀ ਇਟਲੀ ਨਿਵਾਸੀ ਸੁਪੁੱਤਰ ਮੱਖਣ ਸਿੰਘ ਮੱਲੀ, ਇਹਨਾਂ ਵੱਲੋਂ ਵੀ 100 ਰੁਪਇਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
30, 31,
ਵੈਟਰਨਰੀ ਡਾਕਟਰ ਗੁਲਜ਼ਾਰ ਸਿੰਘ, ਇਹਨਾਂ ਵੱਲੋਂ ਹੋਰ 100 ਰੁਪਇਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
32, 33,
ਵਰਿੰਦਰ ਸਿੰਘ ਜੀ ਸੋਹਲ, ਇਹਨਾਂ ਵੱਲੋਂ ਵੀ 100 ਰੁਪਇਆ
ਨਾ ਵੀ ਨਾ,
34,
ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
35,
ਸਤਨਾਮ ਸਿੰਘ ਜੀ ਮਣਕੂ ਪੰਚਾਇਤ ਮੈਂਬਰ ਅੱਟਾ, ਉਹਨਾਂ ਵੱਲੋਂ ਵੀ 100
ਨਾ ਵੀ ਮੋਤਰ, ਹਾਂ ਕੰਮ ਨਾ ਕਰ ਮੇਰਾ ਵੀ।
36,
ਰੁਪਇਆ ਸਪੈਸ਼ਲ ਪ੍ਰਾਈਜ਼ ਆ ਗਿਆ, ਧੰਨਵਾਦ ਜੀ।
37,
ਕਾਲਾ ਸੰਧੂ ਯੂਕੇ ਨਿਵਾਸੀ, ਉਹਨਾਂ ਵੱਲੋਂ ਵੀ 100 ਰੁਪਇਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
30, 39,
Rana Muthadda Kalan, ਭਾਰਤੀ ਕਿਸਾਨ ਯੂਨੀਅਨ ਦੁਆਬਾ, ਉਹਨਾਂ ਵੱਲੋਂ ਵੀ 100 ਰੁਪਏ ਸਪੈਸ਼ਲ
40,
ਕਰਮ ਘੱਟ 40 ਗੇੜੇ 3 ਮਿੰਟ।
ਪ੍ਰਾਈਜ਼ ਜੋੜੀ ਲਈ ਆ ਗਿਆ। ਧੰਨਵਾਦ ਜੀ।
41, 42,
ਬਈ ਚੱਲਦੀ ਜੋਗ ਤੇ ਨਾ ਕੋਈ ਵੀ ਹਲਚਲ ਕਰਿਓ, ਜਿੱਥੇ ਬੈਠੇ ਬੈਠੇ ਰਹੋ,
43,
ਬੈਠ ਕੇ ਬੈਠ ਕੇ ਖਿਆਲ ਨਾਲ ਬਈ, ਨਾ ਵੀ ਮੋਤਿਆਰ ਪਿਆਰ ਦੇ ਨਾਲ ਹੀ ਬਈ, ਹੌਦ ਦਾ ਖਿਆਲ ਰੱਖੀ ਮੇਰਾ ਵੀਰ।
44, 45, 46,
ਤਾਰਾ ਸਿੰਘ ਜੀ ਮੱਲੀ ਦੇ ਪਰਿਵਾਰ ਵੱਲੋਂ 100
47,
ਛੱਡ ਦੇ ਪੂਛ ਬਈ, ਛੱਡ ਦੇ, ਛੱਡ
ਰੁਪਈਆ ਸਪੈਸ਼ਲ ਪ੍ਰਾਈਜ਼ ਜੋੜੀ ਲਈ ਆ ਗਿਆ। ਤਹਿ ਦਿਲੋਂ ਧੰਨਵਾਦ ਜੀ ਤਾਰਾ ਸਿੰਘ ਮੱਲੀ।
48, 49,
ਅਮਰੀਕ ਸਿੰਘ ਜੀ ਧਾਰੀਵਾਲ ਨੰਬਰਦਾਰ ਸਾਹਿਬ ਮਨਸੂਰਪੁਰ, ਉਹਨਾਂ ਵੱਲੋਂ ਵੀ 100 ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ।
50,
ਧੰਨਵਾਦ ਜੀ।
51,
ਵੈਟਰਨਰੀ ਡਾਕਟਰ ਗੁਲਜ਼ਾਰ ਸਿੰਘ ਜੀ, ਇਹਨਾਂ ਵੱਲੋਂ ਹੋਰ 200
ਮੋਤਿਆਰ ਨਾ ਬਈ, ਖਿਆਲ ਨਾਲ ਹੀ।
52,
ਰੁਪਈਆ ਆ ਗਿਆ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਜੀ ਵੈਟਰਨਰੀ ਡਾਕਟਰ ਗੁਲਜ਼ਾਰ ਸਿੰਘ ਜੀ।
53,
ਕਰਮ ਘੱਟ 52.5 ਗੇੜੇ 4 ਮਿੰਟ।
54,
ਗੁਰਬਖਸ਼ ਸਿੰਘ ਜੀ ਤੂਰ, ਉਹਨਾਂ ਵੱਲੋਂ ਵੀ 100 ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ।
ਖਿਆਲ ਨਾਲ ਵੀ, ਖਿਆਲ ਨਾਲ।
55,
ਤਹਿ ਦਿਲੋਂ ਧੰਨਵਾਦ ਜੀ ਗੁਰਬਖਸ਼ ਸਿੰਘ ਜੀ ਤੂਰ।
ਬਹੁਤ ਹੀ ਸੋਹਣੀ ਜੋਗ ਚੱਲਦੀ ਆ ਤੇਰੀ, ਪਿਆਰ ਨਾਲ ਮੇਰਾ ਵੀਰ, ਹੁਣ ਦਾ ਖਿਆਲ ਰੱਖ ਕੇ,
56, 57,
ਖਿਆਲ ਨਾਲ ਹੀ ਮੋਤਿਆਰ
58,
ਨਾ ਮੇਰਾ ਵੀਰਾ ਕੰਮ ਨਾ ਕਰ,
59,
ਬਹਿ ਜਾ ਬਹਿ ਜਾ,
60,
ਨਾ ਬਈ ਬਾਹਰੋਂ ਨਹੀਂ ਬਈ,
61,
ਬਹਿ
62,
ਸਨੀ ਮੱਲੀ, ਉਹਨਾਂ ਵੱਲੋਂ ਵੀ
ਜਾ ਮੋਤਰ ਬੈਠ ਕੇ ਪਿਆਰ ਨਾਲ। ਵਧੀਆ ਜੋਗ ਤੇਰੀ ਚੱਲਦੀ ਆ, ਨਾ ਖਰਾਬ ਨਾ ਕਰ ਲਈ।
1000 ਰੁਪਈਆ ਸਨੀ ਮੱਲੀ ਸੁਪੁੱਤਰ ਅਜੀਤ ਸਿੰਘ
63,
ਛੱਡ ਦੇ ਪੂਛ, ਛੱਡ ਦੇ,
ਜੀ।
64,
ਛੱਡ ਦੇ ਪੂਛ ਬਈ।
65,
ਦੋ ਕਰਮਾਂ ਘੱਟ 65 ਗੇੜੇ 5 ਮਿੰਟ।
66,
ਨਾ ਬਈ ਨਾ ਮੋਤਿਆ ਨਾ ਬਈ, ਲਾਸਟ ਵਾਰ ਨਹੀਂ ਗਿਆ ਹੁਣ ਤੈਨੂੰ।
67, 68, 69 ਲਾਸਟ ਗੇੜਾ ਜੀ, 70।
ਲਓ ਬਈ ਮਾਰੋ ਤਾੜੀਆਂ ਇੱਕ ਵਾਰ ਖੁੱਲ ਕੇ ਇਸ ਜੋਗ ਦੇ ਲਈ, ਤੇ ਸਮਾਂ ਸੁਣੋ ਗੌਰ ਦੇ ਨਾਲ। ਬਹੁਤ ਹੀ ਵਧੀਆ ਜੋਗ ਚੱਲੀ ਆ। ਸਮਾਂ ਇਸ ਜੋਗ ਦਾ 5 ਮਿੰਟ 25 ਸਕਿੰਟ 44।
ਵਾਹ ਜੀ ਵਾਹ, ਵਾਹ ਜੀ ਵਾਹ।
5:25:44।
ਬਈ ਜੋੜੀ ਵਾਲੇ ਮੇਰੇ ਵੀਰ ਆ, ਜਿਹੜਾ ਸਪੈਸ਼ਲ ਪ੍ਰਾਈਜ਼ ਲੈ ਜਾਓ ਭਾਜੀ।
ਹਾਲੇ ਤੱਕ ਚੱਲੀਆਂ ਜੋਗਾਂ ਚੋਂ ਘੱਟ ਸਮਾਂ।
ਭਾਜੀ ਆ ਹੁਣੇ ਲੈ ਜਾਓ ਸਪੈਸ਼ਲ ਪ੍ਰਾਈਜ਼ ਲੈ ਜਾਓ, ਇੱਕ ਜਣਾ ਆ ਕੇ ਜਾ।